Use of F one function key. ਜਿਹੜਾ F one function ਕੀ ਆ, ਇਹ ਕਾਹਦੇ ਵਾਸਤੇ ਯੂਜ਼ ਕੀਤੀ ਜਾਂਦੀ ਹੈ? ਇਹ ਹੈਲਪ ਵਾਸਤੇ ਯੂਜ਼ ਕੀਤੀ ਜਾਂਦੀ ਹੈ ਫੰਕਸ਼ਨ ਕੀ। ਨੈਕਸਟ ਕੁਐਸਚਨ ਹੈ second, use of F two function key. ਜਿਹੜਾ F two function ਕੀ ਆ, ਇਹਦਾ ਯੂਜ਼ ਕਿਵੇਂ ਕਰਦੇ ਆ ਆਪਾਂ? ਇਹ ਕਿਸੇ ਵੀ ਫਾਈਲ ਨੂੰ ਰੀਨੇਮ ਕਰਨ ਦੇ ਲਈ ਯੂਜ਼ ਕੀਤੀ ਜਾਂਦੀ ਹੈ ਜਾਂ ਕਿਸੇ ਫੋਲਡਰ ਨੂੰ ਰੀਨੇਮ ਕਰਨਾ। ਸਿੰਪਲੀ ਤੁਸੀਂ ਕੀ ਕਰਨਾ, ਉਸ ਫੋਲਡਰ 'ਤੇ ਕਲਿੱਕ ਕਰਨਾ, ਕਲਿੱਕ ਕਰਕੇ F two ਕੀ ਨੂੰ ਜਦੋਂ ਤੁਸੀਂ ਪ੍ਰੈਸ ਕਰੋਗੇ, ਆਟੋਮੈਟਿਕਲੀ ਉੱਥੋਂ ਜਿਹੜਾ ਰੀਨੇਮ ਵਾਲੀ ਆਪਸ਼ਨ ਆ ਜਾਊਗੀ। ਤੁਸੀਂ ਉਸ ਫਾਈਲ ਜਾਂ ਫੋਲਡਰ ਦਾ ਨਾਮ ਚੇਂਜ ਕਰ ਸਕਦੇ ਹੋ। ਨੈਕਸਟ ਕੁਐਸਚਨ 'ਤੇ ਆਉਣੇ ਆ, use of F three function key. F three function key ਕਾਹਦੇ ਵਾਸਤੇ ਯੂਜ਼ ਕੀਤੀ ਜਾਂਦੀ ਹੈ? ਇਹ open for a search feature, search feature ਹੈ ਇਹ, ਕਲੀਅਰ? ਕਿਸੇ ਵੀ ਤਰ੍ਹਾਂ ਦਾ ਸਰਚ ਕਰਨਾ ਕੰਪਿਊਟਰ ਤੋਂ, ਉਹਦੇ ਵਾਸਤੇ ਇਹ ਯੂਜ਼ ਕੀਤੀ ਜਾਂਦੀ ਹੈ F three function keys. ਜੇ ਟੋਟਲ ਗਿਣਤੀ ਪੁੱਛੀ ਜਾਵੇ ਟੋਟਲ ਫੰਕਸ਼ਨ ਕੀਜ਼ ਦੀ, ਐਫ ਐਫ ਵਨ ਤੋਂ ਲੈ ਕੇ ਐਫ ਟਵੈਲਵ ਤੱਕ ਫੰਕਸ਼ਨ ਕੀਜ਼ ਨੇ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਐਫ ਫੋਰ ਫੰਕਸ਼ਨ ਕੀ, ਇਹਦਾ ਯੂਸੇਜ ਕੀ ਆ? ਐਫ ਫੋਰ ਇਕੱਲੀ ਨਹੀਂ ਯੂਜ਼ ਹੁੰਦੀ, ਇਹ ਅਲਟਰ ਦੇ ਨਾਲ ਯੂਜ਼ ਹੁੰਦੀ ਆ। ਜਦੋਂ ਆਪਾਂ alter plus F four ਕੀ ਨੂੰ ਯੂਜ਼ ਕਰਾਂਗੇ, ਇਹ ਸਿਸਟਮ ਨੂੰ ਸ਼ਟ ਡਾਊਨ ਹੋ ਜਾਏਗਾ ਜਾਂ ਆਪਣੀ ਜਿਹੜੀ ਕਰੰਟ ਐਪਲੀਕੇਸ਼ਨ ਓਪਨ ਹੋਈ ਹੋਵੇਗੀ, ਉਹ ਕੀ ਹੋ ਜਾਏਗੀ? ਕਲੋਜ਼ ਹੋ ਜਾਏਗੀ। ਨੈਕਸਟ ਕੁਐਸਚਨ 'ਤੇ ਆਉਣੇ ਆ, use of F five function key. ਇਹ ਹਰੇਕ ਸਟੂਡੈਂਟ ਨੂੰ ਪਤਾ ਹੋਣਾ ਚਾਹੀਦਾ। ਇਹ ਰੀਫਰੈਸ਼ ਕਰਨ ਵਾਸਤੇ ਯੂਜ਼ ਕੀਤੀ ਜਾਂਦੀ ਹੈ। ਪਾਵਰ ਪੁਆਇੰਟ ਦੇ ਵਿੱਚ ਸਲਾਈਡ ਸ਼ੋਅ ਕਰਨ ਵਾਸਤੇ ਯੂਜ਼ ਕੀਤੀ ਜਾਂਦੀ ਹੈ ਫੰਕਸ਼ਨ ਕੀ। ਅਗਰ ਆਪਾਂ ਕਿਸੇ ਪ੍ਰੋਗਰਾਮਿੰਗ ਲੈਂਗੁਏਜ ਨੂੰ ਯੂਜ਼ ਕਰਦੇ ਹਾਂ, ਸੀ ਜਾਂ ਸੀ ਪਲੱਸ ਪਲੱਸ ਜਾਂ ਇਸ ਤੋਂ ਇਲਾਵਾ ਹੋਰ ਪ੍ਰੋਗਰਾਮਿੰਗ ਲੈਂਗੁਏਜ, ਉਹਦੇ ਵਿੱਚ ਪ੍ਰੋਗਰਾਮ ਨੂੰ ਕੰਪਾਈਲ ਕਰਨ ਵਾਸਤੇ, ਪ੍ਰੋਗਰਾਮ ਨੂੰ ਰਨ ਕਰਨ ਵਾਸਤੇ ਯੂਜ਼ ਕੀਤੀ ਜਾਂਦੀ ਹੈ। ਇਹ ਤਿੰਨੇ ਸਟੈਪ ਤੁਸੀਂ ਯਾਦ ਰੱਖ ਲੈਣੇ ਆ। ਅਤੇ ਨੈਕਸਟ ਕੁਐਸਚਨ 'ਤੇ ਆਪਾਂ ਆਉਣੇ ਆ, use of F six function key. F six function key the Ki use ਆ? ਇਹ ਹਾਈਲਾਈਟ ਕਰ ਦਿੰਦੀ ਹੈ ਐਡਰੈਸ ਬਾਰ ਨੂੰ। ਐਡਰੈਸ ਬਾਰ, ਜਦੋਂ ਅਸੀਂ ਇਹ ਕੀ ਨੂੰ ਪ੍ਰੈਸ ਕਰਾਂਗੇ, ਐਡਰੈਸ ਬਾਰ ਜਿਹੜਾ ਹਾਈਲਾਈਟ ਹੋ ਜਾਏਗਾ। ਨੈਕਸਟ ਕੁਐਸਚਨ 'ਤੇ ਆਪਾਂ ਆਉਣੇ ਆ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਬਹੁਤ ਵਾਰ ਪੇਪਰ 'ਚ ਰਿਪੀਟ ਹੋ ਚੁੱਕਿਆ ਕੁਐਸਚਨ, ਤੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਡੇ ਨਾਲ ਸਾਰੀਆਂ ਕੀਜ਼ ਡਿਸਕਸ ਕਰਾਂਗੇ। ਯੂਜ਼ ਆਫ ਐਫ ਸੈਵਨ, ਇਹ ਸਪੈਲਿੰਗ ਤੇ ਗ੍ਰਾਮਰ ਦੇ ਸਪੈਲਿੰਗ ਚੈੱਕ ਕਰਨ ਵਾਸਤੇ ਯੂਜ਼ ਕੀਤਾ ਜਾਂਦਾ। ਇਹ ਵੀ ਆਪਣਾ ਸਪੈਲਿੰਗ ਰੋਂਗ ਤਾਂ ਨਹੀਂ, ਠੀਕ ਹੈ, ਉਹਦੇ ਵਾਸਤੇ ਯੂਜ਼ ਕੀਤੀ ਜਾਂਦੀ ਹੈ। ਬਹੁਤ ਤਿੰਨ ਚਾਰ ਵਾਰ ਲਗਾਤਾਰ ਰਿਪੀਟ ਹੋ ਰਿਹਾ ਕੁਐਸਚਨ ਇਹ, ਇਸ ਕਰਕੇ ਇਹਨੂੰ ਧਿਆਨ ਨਾਲ। Use of F eight function key, ਇਹ ਬੂਟ ਮੈਨੂ ਵਾਸਤੇ ਯੂਜ਼ ਕੀਤਾ ਜਾਂਦਾ। ਜਦੋਂ ਹੀ ਅਸੀਂ ਕਿਸੇ ਸਿਸਟਮ 'ਤੇ ਵਿੰਡੋ ਇੰਸਟਾਲ ਕਰਨੀ ਹੁੰਦੀ ਆ, ਵਿੰਡੋ ਨੂੰ ਬੂਟ ਕਰਾਉਣਾ ਹੁੰਦਾ, ਰਨ ਕਰਾਉਣਾ ਹੁੰਦਾ, ਉਹਦੇ ਵਾਸਤੇ ਯੂਜ਼ ਕੀਤਾ ਜਾਂਦਾ F eight function key. F eight function keys ਨੂੰ ਯੂਜ਼ ਕਰਕੇ ਅਸੀਂ ਵਿੰਡੋ ਸੇਫ ਮੋਡ ਵੀ ਚਲਾ ਸਕਦੇ ਹਾਂ, ਤੁਹਾਨੂੰ ਇਹਦੇ ਬਾਰੇ ਵੀ ਪਤਾ ਹੋਣਾ ਚਾਹੀਦਾ।
ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ, use of F nine function key। ਇਹਦਾ ਕੀ ਯੂਸੇਜ ਆ? ਰਿਮੂਵ ਕਰ ਦਿੰਦਾ ਸਿਲੈਕਟਡ ਆਈਟਮਸ ਨੂੰ। ਕਿਸੇ ਆਈਟਮਸ ਨੂੰ ਆਪਾਂ ਸਿਲੈਕਟ ਕੀਤਾ ਵਰਡ ਦੇ ਵਿੱਚ, ਠੀਕ ਆ, ਕੁਛ ਆਪਾਂ ਉਹ 'ਤੇ ਫੋਰਮੈਟਿੰਗਸ ਲਗਾਈਆਂ, ਉਹ ਸਾਰੀਆਂ ਕੀ ਹੋ ਜਾਂਦੀਆਂ? ਰਿਮੂਵ ਹੋ ਜਾਂਦੀਆਂ F nine ਤੋਂ। ਨੈਕਸਟ ਕੁਐਸਚਨ ਤੇ ਆਉਂਦੇ ਹਾਂ ਆਪਾਂ, use of F ten function key। F ten function key the Ki use ਆ? F ਜਦੋਂ ਦਸ ਨੂੰ ਜਦੋਂ ਅਸੀਂ ਪ੍ਰੈਸ ਕਰਾਂਗੇ, ਮੈਨਿਊ ਬਾਰ ਨੂੰ ਇਹ ਐਕਟਿਵ ਕਰ ਦਿੰਦਾ। ਮੈਨਿਊ ਬਾਰ ਦੇ ਜਿੰਨੇ ਮੈਨਿਊਸ ਆ, ਸਾਰੇ ਕੀ ਹੋ ਜਾਂਦੇ ਆ? ਐਕਟਿਵ ਹੋ ਜਾਂਦੇ ਆ। ਨੈਕਸਟ ਕੁਐਸਚਨ ਤੇ ਆਉਂਦੇ ਹਾਂ ਆਪਾਂ, use of F eleven function key। ਇੱਕ ਤਾਂ ਜਦੋਂ ਅਸੀਂ ਮੰਨ ਲਓ ਕਿ ਅਸੀਂ ਵੀਡੀਓ ਕੋਈ ਵਾਚ ਕਰਦੇ ਹੁੰਦੇ ਆ, ਤਾਂ ਉਹਨੂੰ ਫੁੱਲ ਸਕਰੀਨ ਮੋਡ ਕਰਨਾ, ਠੀਕ ਆ, ਉਹਦੇ ਵਿੱਚੋਂ ਜਿਹੜੀ ਉੱਪਰੋਂ ਟਾਈਟਲ ਬਾਰ ਤੇ ਬੋਟਮ ਤੋਂ ਜਿਹੜੀ ਟਾਸਕ ਬਾਰ ਆ, ਉਹ ਵੀ ਜਿਹੜੀ ਯਾਨੀ ਕਿ ਉਹ ਡਿਸਪੀਅਰ ਹੋ ਜਾਂਦੀ ਹੈ ਉੱਥੋਂ, ਠੀਕ ਆ। ਫੁੱਲ ਸਕਰੀਨ ਮੋਡ ਤੇ ਸਾਰੀ ਵੀਡੀਓ ਚੱਲ ਪੈਂਦੀ ਹੈ F eleven ਨਾਲ। ਸੈਕੰਡ ਥਿੰਗ, ਜੇ ਆਪਾਂ ਐਕਸਲ 'ਚ ਕੰਮ ਕਰ ਰਹੇ ਹਾਂ, ਜੇ ਅਸੀਂ ਡਾਟੇ ਨੂੰ ਕੁਛ ਸਿਲੈਕਟ ਕੀਤਾ, ਜਦੋਂ ਅਸੀਂ F eleven ਕੀ ਸਿਲੈਕਟ ਕਰਾਂਗੇ ਤਾਂ ਜਿਹੜਾ ਚਾਰਟ ਬਾਰ ਗ੍ਰਾਫ, ਜਿਹੜਾ ਚਾਰਟ ਡਿਸਪਲੇ ਹੋ ਜਾਊਗਾ F eleven ਕੀ ਨੂੰ ਯੂਜ਼ ਕਰਕੇ। ਨੈਕਸਟ ਕੁਐਸਚਨ ਤੇ ਆਉਣੇ ਆਪਾਂ, use of F twelve function। ਇਹ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਲਗਾਤਾਰ ਛੇ ਸੱਤ ਸਾਲਾਂ ਤੋਂ ਇਹ ਕੁਐਸਚਨ ਰਿਪੀਟ ਹੁੰਦਾ ਆ ਰਿਹਾ। ਮੰਨ ਲਓ ਆਪਾਂ ਕਿਸੇ ਫਾਈਲ ਨੂੰ ਸੇਵ ਕੀਤਾ ਹੋਇਆ ਕਿਸੇ ਨਾਮ ਤੇ, ਅਗਰ ਉਸੇ ਫਾਈਲ ਨੂੰ ਕਿਸੇ ਹੋਰ ਨਾਮ ਤੇ ਦੁਬਾਰਾ ਸੇਵ ਕਰਨਾ, ਤਾਂ ਉਦੋਂ ਅਸੀਂ ਜਿਹੜੀ ਸੇਵ ਐਸ ਦੀ ਕਮਾਂਡ ਯੂਜ਼ ਕਰਦੇ ਹਾਂ। ਤੇ ਅਸੀਂ ਜਦੋਂ ਸੇਵ ਐਸ ਕਰਨਾ, F twelve ਕੀ ਨੂੰ ਪ੍ਰੈਸ ਕਰਕੇ ਸੇਵ ਐਸ ਕਰ ਸਕਦੇ ਹਾਂ। ਮੈਨੂੰ ਆਸ ਹੈ ਤੁਹਾਡੇ ਲਈ ਇਹ ਸਾਰੀਆਂ ਕੀਜ਼ ਬਹੁਤ ਇੰਪੋਰਟੈਂਟ ਹੋਣਗੀਆਂ, ਠੀਕ ਆ। ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ, ਕਮੈਂਟ ਕਰੋ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਜਦੋਂ ਤੁਸੀਂ ਕਮੈਂਟ ਕਰਦੇ ਹੋ ਸਾਨੂੰ ਉਹਦੇ ਨਾਲ ਮੋਟੀਵੇਸ਼ਨਲ ਪਾਵਰ ਮਿਲਦੀ ਹੈ ਤੇ ਅਸੀਂ ਉਹਦੇ ਲਈ ਤੁਹਾਡੇ ਲਈ ਹੋਰ ਵੱਧ ਤੋਂ ਵੱਧ ਨਵਾਂ ਕੰਟੈਂਟ ਲੈ ਕੇ ਆਈਏ। ਇਸ ਚੈਨਲ ਨੂੰ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.